ਮੇਰੇ ਬੇਟੇ ਵੀ ਤੁਹਾਡੇ ਦੇ ਅੰਦਰ ਬੋਤੇ ਬੀਤੀ ਪੜਦੇ ਨੇ ਸਾਡੇ ਤੇ ਮਰਦਿਕ ਤੇ ਗੱਲ ਹੋ ਗਈ ਹੈ ਜਿਹਾ ਮੈਨੂੰ ਲੱਗਦਾ ਹੈ ਕਿ ਇਹ ਬਿਲਕੁਲ ਬੱਚਿਆਂ ਦੇ ਨਜਾਇਜ਼ ਹੋ ਰਹੀ ਹੈ ਅੰਦਰ ਨਸ਼ਾ ਬਿਕ ਰਿਆ ਹੈ ਇਸ ਸਕੂਲ ਦੇ ਵਿੱਚ ਸਾਰੇ ਆਨ ਗਰਾਉਂਡ ਦੇ ਵਿੱਚ ਮੈਂ ਬੱਚਾ ਖੜਿਆ ਨਸ਼ਾ ਕਰਦਾ ਅਸੀਂ ਖੰਦਾ 13 ਮਿੰਟਾਂ ਅਗੇ ਬੱਚੇ ਸਾਡੇ ਨੂੰ ਸਸਪੈਂਡ ਕੀਤਾ ਹੋਇਆ ਸਕੂਲ ਚ ਕਾਰਨ ਕੁਝ ਵੀ ਨਹੀਂ ਹੈਗਾ ਉਹ ਕਹਿੰਦੇ ਸ਼ਰਾਰਤ ਕਰਦਾ ਬੱਚੇ ਤਾਂ ਹੋਰ ਵੀ ਸ਼ਰਾਰਤਾਂ ਕਰਦੇ ਆ ਆਣਾ ਡਿਵੀਜ਼ਨ ਨੰਬਰ 8 ਅਧੀਨ ਪੈਂਦੇ ਅਮਨ ਨਗਰ ਦੇ ਕੋਲ ਗੁਰੂ ਨਾਨਕ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦੇ ਕੋਲ ਉਸ ਸਮੇਂ ਹੰਗਾਮਾ ਖੜਾ ਹੋ ਗਿਆ ਜਦੋਂ ਕੁਝ ਬੱਚਿਆਂ ਦੇ ਪਰਿਵਾਰਿਕ ਮੈਂਬਰਾਂ ਨੇ ਸਕੂਲ ਪ੍ਰਿੰਸੀਪਲ ਅਤੇ ਪ੍ਰਬੰਧਕਾਂ ਦੇ ਖਿਲਾਫ ਬਿਨਾਂ ਕਾਰਨ ਦੇ ਚਲਦਿਆਂ ਉਹਨਾਂ ਦੇ ਬੱਚਿਆਂ ਨੂੰ ਸਸਪੈਂਡ ਕਰਨ ਅਤੇ ਫੀਸ ਨੂੰ ਲੈ ਕੇ ਐਂਟਰੀ ਨਾ ਹੋਣ ਦਿੱਤੀ। ਇੱਥੇ ਵੀ ਦੱਸ ਦਈਏ ਕਿ ਸਕੂਲ ਦੇ ਵਿੱਚ ਨਸ਼ਾ ਵੇਚਣ ਦੇ ਵੀ આરોਪ ਲੱਗੇ ਨੇ। ਬੱਚਿਆਂ ਦੇ ਮਾਪਿਆਂ ਨੇ આરોਪ ਲਾਇਆ ਕਿ दी दी बच्चा नु मेंटली हरासमेंट ਕੀਤਾ ਜਾ ਰਿਹਾ ਹਾਲਾਂਕਿ ਮੌਕੇ ਤੇ ਪਹੁੰਚੀ ਪੁਲਿਸ ਨੇ ਇਸ ਮਾਮਲੇ ਸੰਬੰਧੀ ਜਾਂਚ ਦੀ ਗੱਲ ਕਹੀ ਹੈ ਤੇ ਦੋਹਾਂ ਹੀ ਪੱਖਾਂ ਦੀ ਗੱਲ ਸੁਣਨ ਤੋਂ ਬਾਅਦ ਹੀ ਕਾਰਵਾਈ ਦੀ ਗੱਲ ਕਹੀ ਹੈ ਬੱਚਾ ਸਾਡਾ ਕੋਈ ਨਹੀਂ ਸ਼ੁਰੂ ਤੋਂ ਜਿੱਥੇ ਸਾਡੇ ਪੜ ਇੱਥੇ ਪੜਦੇ ਨੇ ਬੱਚੇ ਇੱਥੇ ਪੜਦੇ ਇੱਥੇ ਇਸ ਗੁਣਾਂ ਮੜ ਸਕੂਲ ਮੇਰੇ ਬੇਟੇ ਵੀ ਪੜ ਕੇ ਗਏ ਨੇ ਮੇਰੇ ਪੋਤੇ ਪੁੱਤੇ ਵੀ ਇੱਥੇ ਹੀ ਪੜਦੇ ਨੇ ਸਾਰੇ ਤੇ ਮਰ ਜੀ ਤੇ ਮੋਬਾਈਲ ਦੀ ਗੱਲ ਹੋ ਗਈ ਕਿਉਂਕਿ ਉਹਨਾਂ ਨੇ ਬੱਚਿਆਂ ਨੇ ਮੋਬਾਈਲ ਚੱਕ ਕੇ ਮੈਨੇ ਬੱਚੇ ਨੂੰ ਦੇਤਾ ਛੁੱਟ ਅੱਧੀ ਛੁੱਟੀ ਵੇਲੇ ਕਹਿੰਦੇ ਮੈਂ ਘਰ ਆ ਕੇ ਲੈ ਜੂੰਗਾ ਤੁਹਾਡੇ ਕੋਲ ਇਹਨਾਂ ਸਬਰਪਾਲ ਜੀ ਭਾਜੀ ਨੇ ਪ੍ਰਤੀਆ ਕੱਟਣੀਆਂ ਸੀਗੀਆਂ ਇਹ ਉੱਥੇ ਜੇਬ ਤੇ ਪਾ ਕੇ ਲੈ ਗਿਆ ਉਹ ਜੇਬ ਤੇ ਡਿੱਗ ਗਿਆ ਉਹ ਟੁੱਟ ਗਿਆ ਜੇਬ ਉਹ ਕਹਿੰਦੇ ਸੀ ਸਬੂਤਾ ਸੋ ਫੋਨ ਲੈ ਲੈ ਫਿਰ ਇਸ ਕਿਹਾ ਵੀ ਚਲੋ ਕੋਈ ਨਹੀਂ ਆ ਕੀ ਚਲੋ ਤੇ ਬੱਚੇ ਤੋਂ ਗੱਲ ਤੇ ਹੋ ਹੀ ਗਈ ਬੇਸੇ ਤੁਹਾਨੂੰ ਪੈਸੇ ਦੇ ਦਿੰਨੇ ਆ ਅਸੀਂ 8000 ਰੁਪਏ ਮੇਰੇ ਨਿਕਦੇ ਮੇਰੀ ਦਰਾਨੀਆਂ ਉਹਨੇ ਨੇ ਪਾਏ 8000 ਲੈ ਪਾਏ 16000 ਰੁਪਏ ਅਸੀਂ ਪਾ ਕੇ ਉਹ ਉਹਨਾਂ ਦਾ ਦੇ ਦਿੱਤਾ ਜਿਹਨਾਂ ਦਾ ਫੋਨ ਸੀਗਾ ਪਰ ਇਹ ਕਹ ਹੋਣਾ ਜੇ ਆ ਬੋਆ ਨਸ਼ੇ ਕਰਦੇ ਨੇ ਹੋਰ ਹੋਰ ਹੀ ਬੱਚੇ ਉੱਤੇ ਸਾਡੇ ਨਿਗਾਮ ਲਾਈ ਜਾਂਦੇ ਨੇ ਬਿਨ ਮਤਬਕ ਬੱਚੇ ਦਾ ਰਹਿਣ ਕਿੱਥੇ ਸਕੂਲੇ ਨਹੀਂ ਨਹੀਂ ਘਰੇ ਨੇ 8 ਮਹੀਨੇ ਹੋ ਗਏ ਕੱਢਿਆ ਨੂੰ ਫਿਰਸਾ ਅਸੀਂ దਈ ਜਾਂਦੇ ਆ ਹੁਣ ਵੀ ਫਿਰਸਾ ਦੇ ਰਹੇ ਹਾਂ ਹਾਂਜੀ ਜੀ ਜਕੀਨਾ ਜੀ ਆਪਣਾ ਬਿਆਨਾ ਗੁਰਦੀਪ ਸਿੰਘ ਸੱਬਰਵਾਲ ਜੀ ਸੀਨੀਅਰ ਵਾਈਸ ਪ੍ਰਧਾਨ ਗੁਜਾਰਾ ਸਹਿਮੇਸ਼ਭਾ 프리ਜਨਗਰ ਗੁਰਨਾਣਕ ਪਬਲਿਕ ਸਕੂਲ ਗੁਰਨਾਣਕ ਕੰਪਿਊਟਰ ਕਾਲਜ ਸਾਡੇ ਅੰਡਰ ਹੈ ਜੀ ਇਹ ਸਾਡੇ ਇਲਜ਼ਾਮ ਲੱਗਦੇ ਪਏ ਸਕੂਲ ਦੇ ਉੱਪਰ ਇਹਦੇ ਬਾਰੇ ਕੀ ਕਿਹਨਾ ਬੋਲਦੇ ਇਲਜ਼ਾਮ ਇਹ ਲੱਗਦੇ ਆ ਜੀ ਇਹ ਬਿਲਕੁਲ ਬੱਚਿਆਂ ਦੇ ਨਜ਼ਾਇਜ਼ ਹੋ ਰਹੀ ਆ ਅੰਦਰ ਨਸ਼ਾ ਵਿਕ ਰਿਹਾ ਆ ਤੇ 32 ਮੈਂਬਰ ਆ 32 ਮੈਂਬਰਾਂ ਨੂੰ ਜੋ ਇੱਕ ਦੋ ਬੰਦੇ ਜਿਹੜੇ ਆ ਰਹੇ ਆ ਬਾਕੀ ਕੋਈ ਕਮੇਟੀ ਨੂੰ ਫੋਨ ਨਹੀਂ ਹੋ ਰਿਹਾ ਹੈਗਾ ਬਿਲਕੁਲ ਤੱਕੇਸ਼ਾਈ ਹੋ ਰਹੀ ਆ ਬੱਚਿਆਂ ਨੂੰ ਨਸ਼ੇ ਅੰਦਰ ਚੱਲਣ ਦੇ ਆ ਤੇ ਸਸਪੈਂਡ ਕਰੀ ਜਾਂਦੇ ਆ ਬੱਚਾ ਨਾਲ ਲੈ ਗਿਆ ਹਾਂਜੀ ਬਾਕੀ ਪ੍ਰਧਾਨ ਜੀ ਆ ਜੀ ਬਾਕੀ ਮਾਪਰਾਂ ਨੇ ਕੋਈ ਗੱਲ ਨਹੀਂ ਕੀਤੀ ਮੈਂਬਰ ਫੋਨ ਨਹੀਂ ਚੱਕਦੇ ਪਏ ਜੀ ਦੇਖ ਲਓ ਹੋਇਆ ਹੈ ਉਹ ਕਹਿੰਦੇ ਜੀ ਜਾ ਕੇ ਬੱਚਾ ਸਸਪੈਂਡ ਕੀਤਾ ਆ ਜਾ ਕੇ ਉਹ ਆਪਣਾ ਉਹ ਜਵਾਬ ਦੇ ਦਿਓ ਪ੍ਰਿੰਸੀਪਲਾਂ ਕੋਈ ਗੱਲ ਨਹੀਂ ਵਾਜ ਪ੍ਰਿੰਸੀਪਲਾਂ ਨਾਲ ਗੱਲ ਹੋਈ ਉਹ ਕਹਿੰਦੇ ਮੈਂ ਜਿਹੜੇ ਪਠਾਣਾ ਹੈਗਾ ਮੈਨੂੰ ਲਿਖ ਕੇ ਦਿਓ ਉਸੇ ਕਹਿੰਦਾ ਲਿਖ ਕੇ ਸਾਨੂੰ ਸਾਈਨ ਦੇ ਦਿਓ ਜਿਹੜੀ ਪਠਾਣਾ ਹੈਗਾ ਉਹ ਸਾਈਨ ਕਹਿੰਦੇ ਮੈਂ ਕਰਨੇ ਨਹੀਂ ਆਗੇ ਪੁਲਿਸ ਪ੍ਰਸ਼ਾਸਨ ਬੱਚੇ ਨੂੰ ਕਿਉਂ ਸਸਪੈਂਡ ਕੀਤਾ ਬੱਚਾ ਜਿਹੜਾ ਸ਼ਰਾਰਤ ਕਰਦਾ ਸਾਰੇ ਬੱਚੇ ਕਰਦੇ ਆ ਜਿਹੜਾ ਨਸ਼ਾ ਵੇਚਦਾ ਪਿਆ ਅੰਦਰ ਉਹ ਕਹਿੰਦਾ ਤੁਸੀਂ ਬਹਾਲ ਕੀਤਾ ਆ ਬਾਕੀ ਚਾ ਤੁਸੀਂ ਕਹਿੰਦੇ ਜਿਹੜਾ ਬੱਚੇ ਸ਼ਰਾਰਤੀ ਸ ਜੇ ਸਵਾਨੇ ਕੀਤਾ ਆਜਾ ਬੱਚੇ ਦੀ ਪੜ੍ਹਾਈ ਡੇਢ ਮਹੀਨਾ ਹੋ ਗਿਆ ਖਰਾਬ ਹੋ ਰਹੀ ਹੈ ਕਿਉਂ ਹੋ ਰਹੀ ਹੈ ਹਾਂ ਜੀ ਯਾਰ ਪ੍ਰਧਾਨ ਅਰਵਿੰਦਰ ਕੋਰ ਮੇਰਾ ਨਾਮ ਹੈ ਡੈਡੀ ਜੀ 5 ਸਾਲ ਮੈਂ ਸਕੂਲ ਦੇ ਵਿੱਚ ਸੇਵਾ ਕੀਤੀ ਹੈ ਐਜ਼ ਅ ਟੀਚਰ ਮੈਂ ਰਹੀ ਹਾਂ ਸਕੂਲ ਵਿੱਚ ਪਿਛਲੇ 2-3 ਮਹੀਨਿਆਂ ਤੋਂ ਵੀ ਮੇਰੀ ਜ਼ਾਇਨ ਕੀਤਾ ਹੈ ਪਰਸਨਲ ਪ੍ਰੋਬਲਮ ਕਰਕੇ ਮੇਰਾ ਬੱਚਾ ਛੋਟਾ ਹੈ ਐ ਸਕੂਲ ਦੇ ਵਿੱਚ ਸ਼ਰਿਆਮ ਗਰਾਊਂਡ ਦੇ ਵਿੱਚ ਮੈਂ ਬੱਚਾ ਫੜਿਆ ਨਸ਼ਾ ਕਰਦਾ ਅਫੀਮ ਖਾਂਦਾ ਉਪਰੋਚ ਆਪਿੰਦੇ ਮੈਂ ਸ਼ਰੇਆਮ ਬੱਚੇ ਫੜੇ ਨੇ 10th ਕਲਾਸ ਦੇ ਬੱਚੇ ਸੀਗੇ ਠੀਕ ਹੈ ਉਸੇ ਟਾਈਮ ਮੈਂ ਵਾਈਸ ਪ੍ਰਿੰਸੀਪਲ ਮੈਮ ਕੋ ਪ੍ਰਿੰਸੀਪਲ ਮੈਮ ਕੋ ਲੈ ਕੇ ਗਈਆਂ ਵੀ ਮੈਡਮ ਆ ਦੇਖੋ ਸਾਡਾ ਧਨਗੁਰ ਨਾਨਕ ਦਾ ਸਕੂਲ ਹੈ ਠੀਕ ਹੈ ਸੰਸਥਾ ਦਾ ਸਕੂਲ ਹੈ ਐ ਸਕੂਲ ਦੇ ਵਿੱਚ ਕੀ ਕੀ ਹੋ ਰਿਹਾ ਹੈ ਇਹ ਦੇਖੋ ਠੀਕ ਹੈ ਜੀ ਉਹਨਾਂ ਦੇ ਪੇਰੈਂਟਸ ਨੂੰ ਬੁਲਾਇਆ ਗਿਆ ਸ਼ੀ ਸ਼ੂ ਸ਼ਾਂ ਸ਼ੂ ਕੀਤੀ ਗਈ ਉਸ ਬੱਚੇ ਨੂੰ ਫਿਰ ਸਕੂਲ ਦੇ ਵਿੱਚ ਐਂਟਰੀ ਦੇ ਦਿੱਤੀ ਗਈ ਨਸ਼ੇ ਵਾਲੇ ਬੱਚੇ ਨੂੰ ਐਂਟਰੀ ਦੇ ਦਿੱਤੀ ਗਈ ਸਾਡੇ ਬੱਚੇ ਨੇ ਕੀ ਕੀਤਾ ਹੈ ਸ਼ਰਾਰਤ ਸ਼ਰਾਰਤਾਂ ਕਰਕੇ ਸਾਡੇ ਬੱਚੇ ਨੂੰ ਡੇਢ ਮਹੀਨਾ ਹੋ ਗਿਆ ਇਹਨਾਂ ਨੇ ਸਕੂਲੋਂ ਕੱਢ ਦਿੱਤਾ ਗਿਆ ਉਹ ਡੇਢ ਮਹੀਨੇ ਦੀ ਪਰਪਾਈ ਕੌਣ ਕਰੇਗਾ ਜਿਹੜੀ ਡੇਢ ਮਹੀਨੇ ਦੀ ਪੜ੍ਹਾਈ ਖਰਾਬ ਹੋਈ ਹੈ ਉਹਦੀ ਪਰਪਾਈ ਕੌਣ ਕਰੇਗਾ ਐਜ਼ ਅ ਟੀਚਰ ਮੈਂ ਪੁੱਛ ਰਹੀ ਹਾਂ ਐਜ਼ ਅ ਪੇਰੈਂਟਸ ਪੁੱਛ ਰਹੀ ਹਾਂ ਕੌਣ ਕਰੇਗਾ ਪਰਪਾਈ ਜਿਹੜੀ ਟੀਚਰ ਕਸੂਰਵਾਰ ਹੈ ਉਹਨੂੰ ਅੰਦਰ ਬਿਠਾਇਆ ਕੁਰਸੀ ਤੇ ਕਿਉਂ ਕਲਰਕ ਹੈ ਟੀਚਰ ਵੀ ਨਹੀਂ ਹੈ ਕਲਰਕ ਹੈ ਉਹਨੂੰ ਅੰਦਰ ਬਿਠਾਇਆ ਕੁਰਸੀ ਤੇ ਉਹ ਬੱਚੇ ਨੂੰ ਪੜ੍ਹਾਉਂਦੀ ਹੈ ਉਹ ਇੰਚਾਰਜ ਹੈ ਇਹਦੀ ਉਹ ਕੌਣ ਹੈ ਇਹਦੀ ਬੋਲੋ ਅਮਨਦੀਪ ਬੋਰ ਨੂੰ ਪੜਾਉਂਦੀ ਏ ਇੰਡੀ ਕਲਾਸ ਇੰਚਾਰਜ ਇਹ ਸਕੂਲ ਦਾ ਮਾਹੌਲ ਮਾਹੌਲ ਬੜਾ ਖਰਾਬ ਹੋ ਚੁੱਕਾ ਜੀ 36 ਮੈਂਬਰ ਹੈ 36 ਮੈਂਬਰਾਂ ਦੇ ਵਿੱਚੋਂ ਕੱਲ ਵੀ ਅਸੀਂ 2 2.5 3 ਘੰਟੇ ਖੜ ਤੇ ਲਾਏ ਕੋਈ ਮੈਂਬਰ ਨਹੀਂ ਆਇਆ ਤੇ ਕੋਈ ਸੁਣਵਾਈ ਨਹੀਂ ਹੋਈ ਸਾਡੀ ਤੇ ਹੁਣ ਵੀ ਅਸੀਂ 11 ਵਜੇ ਦੇ ਆਏ ਆ ਕੋਈ ਸੁਣਵਾਈ ਨਹੀਂ ਹੋਈ ਪ੍ਰਿੰਸੀਪਲ ਨੂੰ ਅਸੀਂ ਐਪਲੀਕੇਸ਼ਨ ਲੈ ਕੇ ਲਿਆਏ ਆ ਭਈ ਇੱਥੇ ਜੇ ਤੁਸੀਂ ਬੱਚਾ ਨਹੀਂ ਰੱਖਣਾ ਤੇ ਤੁਹਾਨੂੰ ਸਾਈਨ ਕਰ ਦਿਓ ਹਸਾਈਨ ਕਰੋਂ ਤੋਂ ਇਨਕਾਰੀ ਕੀਤੀ ਜੀ ਉਹਨਾਂ ਨੇ ਕੀ ਕਰਨਾ ਬਚਾ ਨਹੀਂ ਰਹਿਣਾ ਇਹ ਉਹਨਾਂ ਨੂੰ ਪੁੱਛੋ ਪ੍ਰਿੰਸੀਪਲ ਨੂੰ ਜੀ ਬੱਚੇ ਨੇ ਦੇਖਿਆ ਤਾਂ ਉਹਨੂੰ ਕੱਢ ਦਿੱਤਾ ਜੀ ਉਹਨਾਂ ਨੇ ਇਹ ਡੇਢ ਮਹੀਨਾ ਹੋ ਗਿਆ ਬੱਚੇ ਨੂੰ ਕੱਢਿਆ ਨੂੰ ਬਾਹਰੋਂ ਡੇਢ ਮਹੀਨਾ ਹੋ ਗਿਆ ਬੱਚੇ ਸਾਡੇ ਨੂੰ ਸਸਪੈਂਡ ਕੀਤਾ ਹੋਇਆ ਸਕੂਲ ਚ ਕੀ ਕਰਨਾ ਹੈ ਕਾਰਨ ਕੁਝ ਵੀ ਨਹੀਂ ਹੈਗਾ ਉਹ ਕਹਿੰਦੇ ਸ਼ਰਾਰਤਾ ਕਰਦਾ ਬੱਚੇ ਤਾਂ ਹੋਰ ਵੀ ਸ਼ਰਾਰਤਾ ਕਰਦੇ ਆ ਇਹ ਇਹ ਸਿਰਫ ਬਾਕੀ ਵੀ ਹੋਰ ਬੱਚੇ ਹੈ ਸਕੂਲ ਵਿੱਚ ਜਿਹੜੇ ਸ਼ਰਾਰਤ ਇਧਰ ਤੇ ਸਾਰਾ ਸਕੂਲ ਖਾਲੀ ਹੋ ਜਾਏਗਾ ਇੱਕ ਬੱਚੇ ਨੂੰ ਤੁਸੀਂ ਕੱਢ ਕੇ ਉਹਨਾਂ ਦਾ ਕਹਿ ਰਹੇ ਹੋ ਵੀ ਇਹ ਸ਼ਰਾਰਤਾ ਕਰਦਾ ਹੈ ਕੈਰੀਅਰ ਖਰਾਬ ਹੋ ਰਿਹਾ ਉਹਦਾ ਹਾਂਜੀ ਸਿਰਫ ਸ਼ਰਾਰਤਾ ਤੇ ਨੂੰ ਸਸਪੈਂਡ ਕੀਤਾ ਗਿਆ ਜੀ ਜਸਵਿੰਦਰ ਕੌਰ ਪਾਟਿਆ ਪੇਰਾ ਨਾਮ 22 ਸਾਲ ਹੋ ਗਏ ਮੈਂ ਇੱਥੇ ਸੇਵਾ ਕਰ ਰਹੀ ਹਾਂ ਡੇਢ ਸਾਲ ਹੋ ਗਿਆ ਕਿ ਮੈਂ ਇੱਥੋਂ ਰਿਜ਼ਾਈਨ ਰਿਜ਼ਾਈਨ ਵੀ ਦਿੱਤਾ ਸਿਰਫ ਮੈਂ ਇਹਨਾਂ ਨੂੰ ਸੱਚ ਕਹਿ ਕੇ ਗਈ ਨਿਕਲ ਗਈ ਬਾਹਰ ਤੇ ਇਹਨਾਂ ਨੇ ਮੈਨੂੰ ਟਰਮੀਨੇਟ ਵੀ ਨਹੀਂ ਕੀਤਾ ਨਾ ਮੈਨੂੰ ਬੁਲਾਇਆ ਸਸਪੈਂਡ ਕੀਤਾ ਉਸ ਵੇਲੇ ਸ਼ੋ ਕੋਜ਼ ਨੋਟਿਸ ਵਿੱਚ ਹੀ ਸਸਪੈਂਡ ਕਰਤਾ ਨਾ ਮੈਨੂੰ ਉਸ ਦਿਨ ਤੋਂ ਬਾਅਦ ਇਸ ਸਕੂਲ ਹਾਂਜੀ ਸਰ ਕੀ ਨਾ ਜੀ ਆਪਣਾ ਸਰ ਮੇਰਾ ਨਾਮ ਨਰਮਲ ਸਿੰਘ ਹੈ ਸਹੀ ਹਾਂ ਤੇ ਮੈਨੂੰ ਇਹ ਕੰਪਲੀਟ ਮਿਲੀ ਆ ਜੀ ਇਸ ਵਧੀਆ ਜਾ ਆਏ ਹੋ ਇੱਥੇ ਦੇਖ ਲੈਨੇ ਦੋਨਾਂ ਦੇ ਨਾਲ ਜੋ ਵੀ ਫੈਸਲਾ ਬਣਦਾ ਜੇ ਤਾਂ ਨਿਬੜ ਜਾਊਗਾ ਠੀਕ ਹੈ ਨਹੀਂ ਤਾਂ ਜੋ ਬਣਦੀ ਕਰ ਰਹੇ ਹਾਂ ਕਾਫੀ ਇਲਜ਼ਾਮ ਲੱਗੇ ਸਕੂਲ ਦੇ ਉੱਪਰ ਵਿੱਚ ਇੱਕ ਵਾਈਸ ਪ੍ਰੈਜ਼ੀਡੈਂਟ ਅਗਲੇ ਵੀ ਜੇ ਜੰਦੇ ਵੀ ਚਲੋ ਮੈਂ ਕਹਿ ਰਿਹਾ ਬੱਚੇ ਨੂੰ ਬਹਾਲ ਕੀਤਾ ਜਾਵੇ ਤਾਂ ਵੀ ਨਹੀਂ ਹੋ ਰਿਹਾ ਆਜੋ ਬੱਚੇ ਦਾ ਬਾਬਾ ਆ ਉਹ ਵੀ ਕਹਿੰਦਾ ਕਿ ਮੈਂ ਵੀ ਮੈਂਬਰ ਆ ਕਮੇਟੀ ਮੈਂਬਰ ਬੱਚੇ ਨੂੰ ਬਿਠਾ ਲਓ ਲੇਕਿਨ ਸਕੂਲ ਪ੍ਰਸ਼ਾਸਨ ਦਾ ਕਹਿਣਾ ਵੀ ਜੋ ਸਕੂਲ ਦਾ ਪ੍ਰੋਸੈਸ ਹੁੰਦਾ ਉਹਦੇ ਹਿਸਾਬ ਨਾਲ ਹੀ ਬੱਚੇ ਨੂੰ ਢਾ ਲਾਂਗੇ ਲੇਕਿਨ ਥੋੜੀ ਗੱਲਬਾਤ ਨੇੜੇ ਹੋ ਗਈ ਤਕਰੀਬਨ ਇਹਨਾਂ ਦਾ ਰਾਜ਼ ਨਮਾ ਹੋਈ ਜਾਏਗਾ ਕਿ ਅੱਜ ਨਿਬੜ ਜਾਊਗਾ ਠੀਕ ਹੈ ਨਹੀਂ ਤੇ ਦੁਬਾਰਾ ਚਾਰ ਤਿੰਨ ਨੂੰ ਟਾਈਮ ਰੱਖਾਂਗੇ ਕਿਤੇ ਹੋਰ ਵੀ ਤੇਰੇ ਸਾਇਆ ਜਿਹੜੇ ਕਹਿੰਦੇ ਕਿ ਅੱਖ ਮਿੰਟ ਤੋਂ ਸਾਡੇ ਬੱਚੇ ਸਸਪੈਂਡ ਨਹੀਂ ਉਹਨਾਂ ਕੋਲ ਸਾਨੂੰ ਕੋਈ ਕੰਪਲੇਨਟ ਨਹੀਂ ਥਾਣੀ ਮਿਲ ਸਾਨੂੰ ਇਹਨਾਂ ਬਾਰੇ ਮੈਡਮ ਕੈਮਰੇ ਤੇ ਕਿ ਨਹੀਂ ਆਈ ਇਹ ਬਾਈਟ ਜਿਹਨੂੰ ਪਿਆਦੇ ਨੂੰ ਕਹਿੰਦੇ 4 ਤਰੀਕ ਨੂੰ ਜੋ ਵੀ ਗੱਲ ਹੋਊਗੀ 4 ਤਰੀਕ ਨੂੰ ਕੀ ਹੈਗਾ ਸਰ 4 ਤਰੀਕ ਨੂੰ ਅਸੀਂ ਦੋਨੋਂ ਦਿਨਾਂ ਟਾਈਮ ਰੱਖਿਆ ਕਿਉਂਕਿ ਉਹਨਾਂ ਦੇ ਸਕੂਲ ਦੇ ਕਮੇਟੀ ਮੈਂਬਰ ਉਹ ਕਹਿੰਦੇ 4 ਤਰੀਕ ਨੂੰ ਅਸੀਂ ਆ ਸਕਦੇ ਹਾਂ ਅੱਜ ਇਹ ਕਿਤੇ ਮੈਰਿਜ ਤੇ ਆਊਟ ਆਫ ਸਟੇਸ਼ਨ ਆ ਉਹਨਾਂ ਦਾ 4 ਵਜੇ ਰੱਖ ਚੁੱਕੇ ਆ ਠੀਕ ਹੈ ਹੋਰ ਚੀਜ਼ ਹੈ ਕਿ ਇਲਜ਼ਾਮ ਲੱਗੇ ਆ ਟੀਚਰਾਂ ਵੱਲੋਂ ਲਾਏ ਗਏ ਜਿਹੜੇ ਇੱਥੇ ਮੌਕੇ ਦੇ ਪਹਿਲੇ ਸੀਗੇ ਕਿ ਸਕੂਲ ਦੇ ਵਿੱਚ ਨਸ਼ਾ ਵੀ ਵਿਕਦਾ ਤੇ ਪਾਰੇ ਨਹੀਂ ਅਜੇ ਤੱਕ ਸਕੂਲ ਦੇ ਵਿੱਚੋਂ ਨਾ ਤਾਂ ਕਦੀ ਪੜਿਆ ਗਿਆ ਨਾ ਹੀ ਕਦੇ ਇਦਾਂ ਦਾ ਕੋਈ ਮਾਮਲਾ ਸਾਡੇ ਸਾਹਮਣੇ ਆਇਆ ਕਿ ਮੈਨੂੰ ਇੱਥੇ ਕਾਫੀ ਚੇਰ ਹੋ ਗਿਆ ਤੇ ਨਾ ਹੀ ਕਦੀ ਸਕੂਲ ਦੇ ਇਤਨੀ ਦੰਗ ਇੱਕ ਵਾਰੀ ਪੂਰਾ ਡਰੈਸ ਲੱਗ ਕੇ ਸਕੂਲ ਸਕੂਲ ਹੈਗਾ ਗੁਰੂ ਨਾਨਕ ਆਪਣੇ ਗੁਰੂ ਨਾਨਕ ਪਬਲਿਕ ਸਕੂਲ ਹੈ ਜੀ